ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਜੇਕਰ ਤੁਹਾਡੇ ਨਾਲ Meesho ਤੇ ਫਰਾਡ ਹੋ ਜਾਂਦਾ ਤਾਂ ਤੁਸੀਂ ਉਸ ਪ੍ਰੋਬਲਮ ਨੂੰ ਕਿਸ ਤਰ੍ਹਾਂ ਸੋਲਵ ਕਰ ਸਕਦੇ ਹੋ।
ਜਿਵੇਂ ਕਿ
ਤੁਹਾਨੂੰ ਪਤਾ ਹੈ ਕਿ ਮੇਰਾ ਸੈਕੰਡ ਚੈਨਲ ਹੈ ਜਿਸ ਤੇ ਮੈਂ ਰਿਵਿਊ ਸ਼ੇਅਰ ਕਰਦੀ ਹੁੰਦੀ ਹਾਂ, ਮੋਸਟਲੀ ਜਿਹੜੇ ਪ੍ਰੋਡਕਟ ਮੈਂ ਔਨਲਾਈਨ ਮੰਗਵਾਏ ਹੁੰਦੇ ਆ।
ਸੋ
ਉਹ Meesho ਤੋਂ ਮੈਂ ਮੰਗਵਾਈਆਂ ਸੀ ਦੋ ਟੀ ਸ਼ਰਟਾਂ। ਉਸ ਟਾਈਮ ਮੈਨੂੰ ਪਤਾ ਹੁੰਦਾ ਵੀ ਜਦੋਂ ਆਪਾਂ ਇੱਕ ਸੇਲਰ ਤੋਂ ਦੋ ਪ੍ਰੋਡਕਟ ਇਕੱਠੇ ਮੰਗਵਾ ਲੈਂਦੇ ਹਾਂ, ਕਈ ਵਾਰੀ ਉਹ ਇੱਕ ਪ੍ਰੋਡਕਟ ਭੇਜ ਦਿੰਦੀ ਹੈ ਅਤੇ ਜਿਹੜੀ ਡਿਲੀਵਰੀ ਦੋਨਾਂ ਦੀ ਸਟੇਟਸ 'ਚ ਸ਼ੋਅ ਹੋ ਜਾਂਦੀ ਹੈ ਵੀ ਹੋ ਚੁੱਕੀ ਆ। ਬਟ ਉਸ ਟਾਈਮ ਮੈਨੂੰ ਕੀ ਸੀਗਾ, ਮੈਂ ਸੈਪਰੇਟ ਟੀ ਸ਼ਰਟਾਂ ਸਿਲੈਕਟ ਕੀਤੀਆਂ ਅਤੇ ਮੰਗਵਾ ਲਈਆਂ। ਇਹ ਨਹੀਂ ਮੈਂ ਉਸ ਟਾਈਮ ਧਿਆਨ ਰੱਖਿਆ ਵੀ ਜਿਹੜਾ ਸੇਲਰ ਆ ਉਹ ਤਾਂ ਇੱਕ ਜਿਵੇਂ ਕਿ ਤੁਹਾਨੂੰ ਪਤਾ ਇਸ 'ਤੇ ਜਦੋਂ ਆਪਾਂ ਐਡਵਾਂਸ ਪੇਮੈਂਟ ਕਰ ਦਿੰਦੇ ਹਾਂ, ਫਿਰ ਸਾਨੂੰ ਜਿਹੜਾ ਰੇਟ ਹੁੰਦਾ ਥੋੜ੍ਹਾ ਜਿਹਾ ਘੱਟ 'ਤੇ ਸਾਨੂੰ ਚੀਜ਼ ਮਿਲ ਜਾਂਦੀ ਹੈ।
ਕਿਹਾ।
ਸੋ ਸੇਲਰ ਨੂੰ ਮੈਂ ਐਡਵਾਂਸ ਪੇਮੈਂਟ ਦੋਨਾਂ ਟੀ ਸ਼ਰਟਾਂ ਦੀ ਕਰਤੀ ਸੀ। ਬਟ ਜਦੋਂ ਮੈਂ ਡਿਲੀਵਰੀ ਬੋਆਏ ਤੋਂ ਪਾਰਸਲ ਫੜਿਆ, ਉਸੇ ਟਾਈਮ ਮੈਨੂੰ ਪਤਾ ਜਿਹਾ ਲੱਗ ਗਿਆ ਸੀ ਵੀ ਟੀ ਸ਼ਰਟ ਉਹਨਾਂ ਨੇ ਇੱਕ ਭੇਜੀ ਆ, ਬਟ ਸਟੇਟਸ ਦੋਨਾਂ ਦਾ ਸ਼ੋਅ ਹੋ ਗਿਆ ਸੀ ਵੀ ਡਿਲੀਵਰੀ ਦੋਨਾਂ ਦੀ ਹੋ ਚੁੱਕੀ।
ਫਿਰ
ਉਸ ਤੋਂ ਬਾਅਦ ਆ ਕੇ ਮੈਂ ਅੰਦਰ ਉਹਨੂੰ ਓਪਨ ਕੀਤਾ ਪਾਰਸਲ ਨੂੰ, ਵੀਡੀਓ ਬਣਦੀ ਸੀ ਉਸ ਟਾਈਮ, ਵੀਡੀਓ ਬਣਾ ਕੇ ਫਿਰ ਮੈਂ ਦੇਖਿਆ ਤਾਂ ਇੱਕੋ ਟੀ ਸ਼ਰਟ ਸੀ।
ਫਿਰ
ਡਿਲੀਵਰੀ ਬੋਆਏ ਨੂੰ ਮੈਂ ਪਹਿਲਾਂ ਫੋਨ ਕੀਤਾ ਵੀ ਇੱਕ ਪਾਰਸਲ ਹੋਰ ਤਾਂ ਨਹੀਂ ਤੁਹਾਡੇ ਕੋਲ ਮੇਰਾ, ਅਤੇ ਉਹ ਕਹਿੰਦਾ ਵੀ ਨਹੀਂ। ਮੈਂ ਕਿਹਾ ਸ਼ਾਇਦ ਸੈਪਰੇਟ ਕੀਤੇ ਸੀ ਵੀ ਸੈਪਰੇਟ ਆ ਗਏ ਹੁਣ, ਇਕੱਠੇ ਨਾ ਇੱਕ 'ਚ ਪਾਏ ਹੋਣ ਉਹਨਾਂ ਨੇ।
ਅਤੇ ਉਹ
ਕਹਿੰਦਾ ਨਹੀਂ ਵੀ ਮੇਰੇ ਕੋਲ ਜਿਹੜੇ ਤੁਹਾਡੇ ਪਾਰਸਲ ਸੀ ਇੰਨੇ ਸੀਗੇ।
ਫਿਰ ਉਸ
ਉਸ ਤੋਂ ਬਾਅਦ ਤੁਹਾਡੇ ਕੋਲ ਆਪਸ਼ਨ ਰਹਿ ਜਾਂਦੀ ਹੈ ਵੀ ਤੁਸੀਂ ਕਸਟਮਰ ਕੇਅਰ ਨੂੰ ਫੋਨ ਕਰੋ। ਇੱਥੇ ਇਹੋ ਹੁੰਦਾ ਵੀ ਉਹ ਨੰਬਰ ਨਹੀਂ ਦਿੰਦੇ ਪਹਿਲਾਂ ਕਸਟਮਰ ਕੇਅਰ ਵਾਲਿਆਂ ਦਾ ਕਦੇ ਵੀ Meesho ਵਾਲੇ।
ਸੋ
ਸਾਨੂੰ ਆਪਣੇ ਅਕਾਊਂਟ ਦੇ ਵਿੱਚ ਜਾਣਾ ਪੈਂਦਾ, ਅਕਾਊਂਟ 'ਚ ਜਾ ਕੇ ਆਪਾਂ ਹੈਲਪ ਸੈਂਟਰ ਨੂੰ ਸਿਲੈਕਟ ਕਰਨਾ ਹੁੰਦਾ।
ਉਸ ਤੋਂ
ਬਾਅਦ ਆਪਾਂ ਜਿਸ ਪ੍ਰੋਡਕਟ ਦੀ ਆਪਾਂ ਕੰਪਲੇਂਟ ਕਰਨੀ ਹੁੰਦੀ ਜਾਂ ਜਿਸ ਪ੍ਰੋਡਕਟ ਬਾਰੇ ਆਪਾਂ ਪੁੱਛਣਾ ਹੁੰਦਾ, ਉਸ ਨੂੰ ਸਿਲੈਕਟ ਕਰਨਾ।
ਫਿਰ ਉਸ
ਉਸ ਤੋਂ ਅੱਗੇ ਹੁੰਦਾ ਵੀ ਜਿਹੜੀ ਆਪਾਂ ਕੰਪਲੇਂਟ ਜੋ ਵੀ ਹੈ ਸਾਡਾ ਉਹ ਸਿਲੈਕਟ ਕਰਨੀ, ਅਤੇ ਉੱਥੇ ਅੱਗੇ ਆ ਜਾਂਦਾ ਹੁੰਦਾ ਵੀ ਬੈਕ ਕਾਲ ਕਰਨ ਉਹ ਜਾਂ ਤੁਹਾਨੂੰ ਮੈਸੇਜ ਕਰਨ। ਫਿਰ ਮੈਂ ਬੈਕ ਕਾਲ ਵਾਲਾ ਸਿਲੈਕਟ ਕੀਤਾ ਸੀਗਾ ਅਤੇ ਉਹਦੇ ਵਿੱਚ ਉਹ ਪੰਜ ਕੁ ਮਿੰਟਾਂ ਦੇ ਅੰਦਰ ਅੰਦਰ ਤੁਹਾਨੂੰ ਕਸਟਮਰ ਕੇਅਰ ਦੀ ਜਿਹੜੀ ਹੁੰਦੀ ਹੈ ਕੋਲ ਆ ਜਾਂਦੀ ਆ।
ਜਿੱਦਾਂ ਇਹ ਸਾਰੇ ਮੈਂ ਸਟੈਪ
ਕਲੀਅਰ ਕੀਤੇ। ਉਸ ਤੋਂ ਬਾਅਦ ਉਹਨਾਂ ਦੀ ਪੰਜਾਂ ਕੁ ਮਿੰਟਾਂ 'ਚ ਕਾਲ ਆ ਗਈ ਸੀ, ਬਟ ਇੱਧਰੋਂ ਮੈਂ ਬੋਲੀ ਜਾਂਦੀ ਸੀ, ਉੱਧਰੋਂ ਕੋਈ ਰਿਸਪੋਂਸ ਨਹੀਂ ਦੇ ਰਿਹਾ ਸੀ। ਸੋ ਮੈਂ ਫੋਨ ਕੱਟਿਆ ਨਹੀਂ, ਉਹਨਾਂ ਨੇ ਆਪੇ ਕੱਟ ਦਿੱਤਾ। ਉਸ ਤੋਂ ਬਾਅਦ ਮੈਂ ਐਪ ਨੂੰ ਦੁਬਾਰਾ ਅਪਡੇਟ ਕੀਤਾ ਆਪਣੇ ਨੂੰ ਕਰਕੇ, ਫਿਰ ਦੁਬਾਰਾ ਮੈਂ ਉਹੀ ਸਟੈਪ ਕੀਤੇ ਜੋ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਰਕੇ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਦਾ ਪੰਜਾਂ ਮਿੰਟਾਂ 'ਚ ਫੋਨ ਆ ਗਿਆ। ਅਤੇ ਭਾਸ਼ਾ ਹੁੰਦੀ ਆ, ਤੁਸੀਂ ਜਦੋਂ ਸਟੈਪ ਹੁੰਦੇ ਉਹਨਾਂ ਦੇ ਵਿੱਚ ਹੀ ਪੁੱਛਦੇ ਹੁੰਦੇ ਵੀ ਤੁਸੀਂ ਹਿੰਦੀ 'ਚ ਗੱਲ ਕਰਨਾ ਚਾਹੁੰਦੇ ਹੋ ਜਾਂ ਇੰਗਲਿਸ਼ 'ਚ। ਮੈਂ ਹਿੰਦੀ ਸਿਲੈਕਟ ਕੀਤੀ ਸੀ। ਸੋ ਹਿੰਦੀ 'ਚ ਉਸ ਮੁੰਡੇ ਨਾਲ ਗੱਲ ਕੀਤੀ, ਉਹਨੇ ਮੈਨੂੰ ਸਮਝਾਇਆ ਵੀ ਇਹ ਇਸ ਤਰ੍ਹਾਂ ਤੁਹਾਡਾ ਰਿਫੰਡ ਆ ਸਕਦਾ ਜੇਕਰ ਤੁਹਾਡਾ ਪ੍ਰੋਡਕਟ ਜਿਹੜਾ ਮਿਸਿੰਗ ਆ। ਫਿਰ ਉਹ ਜੋ ਵੀ ਉਹਨੇ ਸਟੈਪ ਦੱਸੇ ਸੀ, ਸਾਰਾ ਮੈਂ ਪ੍ਰੋਸੀਜਰ ਕੀਤਾ।
ਜਿਹੜਾ ਵੀ
ਪ੍ਰੋਡਕਟ ਆਪਾਂ ਮੰਗਵਾਇਆ ਹੁੰਦਾ ਆ, ਉਹਦੀ ਜਦੋਂ ਡਿਲੀਵਰੀ ਹੋ ਜਾਂਦੀ, ਉਹਦੇ ਨੀਚੇ ਆਪਸ਼ਨ ਆਉਂਦੀ ਹੁੰਦੀ ਹੈ ਰਿਟਰਨ ਐਂਡ ਐਕਸਚੇਂਜ, ਉਹ ਵਾਲੀ ਆਪਸ਼ਨ ਦੇ ਵਿੱਚ ਜਾਣਾ ਹੁੰਦਾ। ਉਸ ਤੋਂ ਬਾਅਦ ਗਾਹਾਂ ਅੱਗੇ ਆਪਸ਼ਨ ਆ ਜਾਂਦੀ ਹੁੰਦੀ ਆ ਵੀ ਕਿਉਂ ਚੇਂਜ ਕਰਵਾਉਣਾ ਤੁਸੀਂ, ਕਿਉਂ ਰਿਫੰਡ ਲੈਣਾ ਨਾ। ਫਿਰ ਉਹਦੇ ਨੀਚੇ ਹੁੰਦਾ ਵੀ ਜਿਹੜਾ ਪ੍ਰੋਡਕਟ ਸੀਗਾ ਉਹ ਮਿਸਿੰਗ ਆ। ਫਿਰ ਉਹ ਤੋਂ ਅਗਲੀ ਆਪਸ਼ਨ ਉਹ ਹੁੰਦੀ ਆ ਵੀ ਪ੍ਰੋਡਕਟ ਤੁਹਾਨੂੰ ਮਿਲਿਆ ਨਹੀਂ, ਜਾਂ ਇਹੋ ਹੀ ਮੈਂ ਕੀਤਾ ਸੀ ਵੀ ਮੈਨੂੰ ਰਿਸੀਵ ਹੀ ਨਹੀਂ।
ਇੱਕ
ਸੈਕਿੰਡ ਆਪਸ਼ਨ ਹੁੰਦੀ ਆ ਕੁਆਂਟਿਟੀ ਦੀ, ਵੀ ਤੁਹਾਨੂੰ ਜਿੱਦਾਂ ਤੁਸੀਂ ਦੋ ਟੀ ਸ਼ਰਟਾਂ ਮੰਗਵਾਈਆਂ ਅਤੇ ਇੱਕ ਮਿਲੀ ਆ। ਬਟ ਇੱਥੇ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਵੀ ਮੈਂ ਜਿਹੜਾ ਸੈਪਰੇਟ ਔਡਰ ਕੀਤਾ ਸੀ, ਉਹ ਵਾਲੀ ਵੱਖਰੀ ਮੰਗਵਾਈ ਸੀ, ਇਹ ਵਾਲੀ ਵੱਖਰੀ ਮੰਗਵਾਈ ਸੀ, ਬਟ ਸੈਲਰ ਇੱਕੋ ਹੀ ਨਿਕਲਿਆ।
ਸੋ
ਇਹਦੇ ਲਈ ਰਾਈਟ ਆਪਸ਼ਨ ਸੀ ਵੀ ਮੈਨੂੰ ਇਹ ਵਾਲਾ ਪ੍ਰੋਡਕਟ ਰਿਸੀਵ ਨਹੀਂ ਹੋਇਆ। ਫਿਰ ਉੱਤੇ ਆ ਜਾਂਦਾ ਹੁੰਦਾ ਇਮੇਜ। ਹੁਣ ਜਦ ਮੈਨੂੰ ਪ੍ਰੋਡਕਟ ਮਿਲਿਆ ਨਹੀਂ, ਮੈਂ ਉਸਦੀ ਫੋਟੋ ਕੀ ਪਾਉਣੀ ਸੀ? ਸੋ ਮੈਂ ਕੈਮਰਾ ਦੇ ਉੱਪਰ ਆਪਣਾ ਹੱਥ ਰੱਖ ਕੇ ਸਿਰਫ ਬਲੈਕ 'ਚ ਹੀ ਵੈਸੇ ਰੈਂਡਮਲੀ ਫੋਟੋ ਕਲਿੱਕ ਕਰ ਦਿੱਤੀ ਅਤੇ ਉਸਨੂੰ ਅਪਲੋਡ ਕਰ ਦਿੱਤਾ, ਕਿਉਂਕਿ ਫੋਟੋ ਤੋਂ ਬਿਨਾਂ ਜਿਹੜਾ ਹੁੰਦਾ ਸਬਮਿਟ ਨਹੀਂ ਹੁੰਦਾ। ਸੋ ਫੋਟੋ ਪਾਉਣੀ ਜ਼ਰੂਰੀ ਹੁੰਦੀ ਹੈ। ਜੇਕਰ ਜਿੱਦਾਂ ਤੁਸੀਂ ਦੋ ਟੀ ਸ਼ਰਟਾਂ ਇਕੱਠੀਆਂ ਮੰਗਵਾਈਆਂ, ਕਈ ਵਾਰੀ ਹੁੰਦਾ ਨਾ ਵੀ ਆਪਾਂ ਦੋ ਚੀਜ਼ਾਂ ਇਕੱਠੀਆਂ ਔਡਰ ਕਰ ਲੈਂਦੇ, ਕੋਈ ਵੀ ਚੀਜ਼ ਦੋ ਇਕੱਠੀਆਂ ਔਡਰ ਕੀਤੀਆਂ, ਉਹਨਾਂ 'ਚੋਂ ਤੁਹਾਨੂੰ ਇੱਕ ਮਿਲੀ ਆ, ਉਸ ਟਾਈਮ ਤੁਸੀਂ ਆਪਸ਼ਨ ਸਿਲੈਕਟ ਕਰਨੀ ਹੁੰਦੀ ਆ ਜਿਹੜੀ ਕੁਆਂਟਿਟੀ ਵਾਲੀ ਹੁੰਦੀ ਆ, ਵੀ ਦੋ ਮੰਗਵਾਈਆਂ ਸੀ, ਇੱਕ ਮਿਲੀ ਆ।
ਉਸ
ਸੋ ਉਸ ਟਾਈਮ ਰਾਈਟ ਆਪਸ਼ਨ ਉਹ ਵਾਲੀ ਹੁੰਦੀ ਆ। ਅਤੇ ਖਾਸ ਗੱਲ ਇਹ ਵੀ ਹੁੰਦੀ ਹੈ ਵੀ ਸਾਨੂੰ ਵੀਡੀਓ ਵਗੈਰਾ ਬਣਾ ਲੈਣੀ ਚਾਹੀਦੀ ਹੈ ਜਦੋਂ ਵੀ ਆਪਾਂ ਕੋਈ ਵੀ ਪਾਰਸਲ ਓਪਨ ਕਰਦੇ ਹਾਂ। ਜਿੱਦਣ ਇਹ ਮੈਨੂੰ ਪਾਰਸਲ ਮਿਲਿਆ ਸੀ, ਮੈਂ ਉਸੇ ਦਿਨ ਜਿੱਦਾਂ ਰਿਫੰਡ ਦਾ ਕਰਤਾ ਸੀ, ਰਿਟਰਨ ਦਾ। ਸੋ ਮੈਨੂੰ ਮਤਲਬ ਇਹ ਵੀ ਹੁੰਦਾ, ਉਹ ਚੈੱਕ ਕਰਦੇ ਹੁੰਦੇ ਤੁਹਾਡੀ ਬੈਕਗਰਾਊਂਡ ਵੀ ਤੁਸੀਂ ਰਿਫੰਡ ਵਾਰ-ਵਾਰ ਤਾਂ ਨਹੀਂ ਕਰਦੇ। ਮਿਸਿੰਗ ਵਾਲਾ ਵੀ ਹੁੰਦਾ ਵੀ ਤੁਸੀਂ ਜੇ ਵਾਰ-ਵਾਰ ਕਰਦੇ ਫਿਰ ਨਹੀਂ ਤੁਹਾਨੂੰ ਪੈਸੇ ਵਾਪਸ ਮਿਲਦੇ।
ਸੋ
ਮੇਰਾ ਫਸਟ ਟਾਈਮ ਸੀਗਾ ਜਦੋਂ ਮੈਂ ਕੋਈ ਰਿਫੰਡ ਕੀਤਾ ਅਤੇ ਮਿਸਿੰਗ ਦਾ ਪ੍ਰੋਡਕਟ ਦਾ। ਸੋ ਉਸ ਤੋਂ ਬਾਅਦ ਆ ਮੈਨੂੰ ਉਹ ਜਿੱਦਣ ਮੈਂ ਸਬਮਿਟ ਕੀਤਾ, ਸੱਤ ਨੂੰ ਮੈਂ ਸਬਮਿਟ ਕੀਤਾ ਸੀ, ਅੱਠ ਨੂੰ ਮੇਰੇ ਸਵੇਰੇ ਮੋਰਨਿੰਗ ਪੈਸੇ ਆ ਗਏ ਸੀ ਵਾਪਸ ਸਾਰੇ।
ਜੇਕਰ ਤੁਸੀਂ
ਵੀ ਕੋਈ ਇੱਦਾਂ ਦੀ ਪ੍ਰੋਬਲਮ ਫੇਸ ਕਰਦੇ ਆ ਤਾਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਕਸਟਮਰ ਕੇਅਰ ਨੂੰ ਫੋਨ ਕਰਕੇ ਪੁੱਛ ਲੈਣਾ ਚਾਹੀਦਾ, ਫਿਰ ਉਹ ਤੁਹਾਨੂੰ ਸਾਰੇ ਸਟੈਪ ਸਮਝਾ ਦਿੰਦੇ ਆ।
ਹੁਣ
ਜੇਕਰ ਮੈਂ ਗੱਲ ਕਰਾਂ ਇਸ ਟੀ ਸ਼ਰਟ ਦੀ, ਦੋਨਾਂ ਦੇ ਰਿਵਿਊ ਵਧੀਆ ਸੀ। ਜਿਹੜੀ ਮੰਗਵਾਈ ਸੀ ਨਹੀਂ ਮਿਲੀ ਮੈਨੂੰ, ਉਹਦੇ ਵੀ ਵਧੀਆ ਸੀ। ਜਿਹੜੀ ਆ ਮਿਲ ਗਈ ਹੈ, ਇਹਦਾ ਵੀ ਠੀਕ ਸੀ, ਇਹਦਾ ਥੋੜ੍ਹੀ ਘੱਟ ਰੇਟਿੰਗ ਸੀ, ਉਹਦੇ ਜ਼ਿਆਦਾ ਵਧੀਆ।
ਹੁਣ
ਇਸ ਦੇ ਜਿਹੜਾ ਪ੍ਰਾਈਸ ਸੀਗਾ ਉਹ ਇੱਕ ਸੌ ਸੱਤਰ ਰੁਪਏ, ਮੈਂ ਐਡਵਾਂਸ ਪੇਮੈਂਟ ਕੀਤੀ ਹੋਈ ਸੀ। ਸੋ ਇੱਕ ਸੌ ਸੱਤਰ ਰੁਪਏ ਦੇ ਅਕੋਰਡਿੰਗ ਸਾਨੂੰ ਵਧੀਆ ਮਿਲ ਗਈ ਹੈ, ਐਕਸਟਰਾ ਲਾਰਜ ਆ। ਅਤੇ ਇਸ ਨੂੰ ਇੱਕ ਵਾਰੀ ਵਾਸ਼ ਵੀ ਕਰਕੇ ਵੇਖ ਲਿਆ। ਵਾਸ਼ ਕਰਨ ਤੋਂ ਬਾਅਦ ਇਹਦਾ ਰਿਵਿਊ ਆ ਵੀ ਜਿਹੜਾ ਇਸ ਟੀ ਸ਼ਰਟ ਦਾ ਸਹੀ ਆ।
ਸਾਈਜ਼
ਟ੍ਰਿਪਲ ਐਕਸਲ ਕੀਤਾ ਸੀ, ਟ੍ਰਿਪਲ ਐਕਸਲ ਮਿਲਿਆ ਅਤੇ ਆਫਟਰ ਵਾਸ਼ ਤੋਂ ਬਾਅਦ ਵੀ ਇਸਦਾ ਕਲਰ ਖਰਾਬ ਨਹੀਂ ਹੋਇਆ, ਪਿੱਛੋਂ ਸਟਿੱਕਰ ਵੀ ਸਹੀ ਆ, ਮਸ਼ੀਨ 'ਚ ਹੀ ਵਾਸ਼ ਕੀਤਾ ਸੀ। ਇਸ ਕੱਪੜਾ ਵੀ ਠੀਕ ਆ, ਪਿਓਰ ਕੋਟਨ ਤਾਂ ਨਹੀਂ ਕਹਿ ਸਕਦੇ, ਬਟ ਕੋਟਨ 'ਚ ਆ, ਪਿਓਰ ਕੋਟਨ ਨਹੀਂ, ਥੋੜ੍ਹਾ ਮੋਟਾ ਜਿਹਾ ਲੱਗਦਾ ਸੀ ਕੱਪੜਾ, ਬਟ ਇੱਕ ਸੌ ਸੱਤਰ ਰੁਪਇਆਂ ਦੇ ਅਕੋਰਡਿੰਗ ਠੀਕ ਹੈ।
ਨੂੰ
ਐਕਸਟਰਾ ਲਾਰਜ ਆ, ਉੱਪਰ ਸਟਿੱਕਰ ਦਿੱਤੇ ਹੋਏ ਆ ਅਤੇ ਸਾਰਾ ਕੁਛ ਕਲਰ ਵਗੈਰਾ ਵੀ ਸਹੀ ਆ। ਸੋ ਜੇਕਰ ਤੁਸੀਂ ਖਰੀਦਣਾ ਚਾਹੋ ਤਾਂ ਲਿੰਕ ਪੁੱਛ ਸਕਦੇ ਹੋ।
ਸਿਰਫ
ਇਹੋ ਹੀ ਕਮੀ ਹੁੰਦੀ ਆ ਵੀ Meesho 'ਤੇ ਜਿੱਦਾਂ ਦਾ ਮਰਜ਼ੀ ਪ੍ਰੋਡਕਟ ਮੰਗਾ ਲਓ, ਜਦੋਂ ਤੁਸੀਂ ਦੋ ਔਡਰ ਕਰ ਦਿੰਦੇ ਆ, ਕੋਈ ਸੈਲਰ ਹੁੰਦਾ ਜਿਹੜਾ ਇਮਾਨਦਾਰ ਹੁੰਦਾ, ਤੁਹਾਨੂੰ ਦੋ ਦੀਆਂ ਦੋਨੇ ਚੀਜ਼ਾਂ ਭੇਜ ਦਿੰਦਾ।
ਵਾਪਸ
ਨਹੀਂ ਤਾਂ ਕਈ ਵਾਰੀ ਹੁੰਦਾ ਤੁਸੀਂ ਚਾਰ ਮੰਗਵਾਉਂਦੇ ਤਿੰਨ ਮਿਲਦੀਆਂ, ਦੋ ਮੰਗਵਾਉਂਦੇ ਇੱਕ ਮਿਲਦੀ।
ਬਾਕੀ
ਬਾਕੀ ਓਵਰਆਲ ਐਕਸਪੀਰੀਅੰਸ ਮੇਰਾ ਸਹੀ ਰਿਹਾ ਵੀ ਚਲੋ ਮੈਨੂੰ ਦੂਜੇ ਦਿਨ ਹੀ ਮੇਰੇ ਪੈਸੇ ਵਾਪਸ ਮਿਲ ਗਏ ਸੀ, ਦਸਾਂ ਕੁ ਘੰਟਿਆਂ 'ਚ ਪੈਸੇ ਵਾਪਸ ਆ ਗਏ। ਸੋ ਮੇਰੇ ਲਈ ਤਾਂ ਵਧੀਆ।
ਬਾਕੀ ਵੀਡੀਓ।
ਵੀਡੀਓ ਤੁਹਾਨੂੰ ਹੈਲਪਫੁੱਲ ਰਹੀ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।